ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਗੋਂਡ ਚਉਪਦੇ ਮਹੱਲਾ ਚੌਥਾ ਘਰ ਪਹਿਲਾ। ਜੇ ਮਨ ਚਿਤ ਆਸ ਰਖੈ ਹਰਿ ਊਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਹਰਿ ਜਾਣੈ ਸਭ ਕਿਛ ਜੋ ਜੀਅ ਵਰਤੈ, ਪ੍ਰਭ ਘਾਲਿਆ ਕਿਸੈ ਕਾ ਇਕ ਤਿਲ ਨਾ ਗਵਾਈ। ਹਰ ਤਿਸ ਕੀ ਆਸ ਕੀਜੈ ਮਨ ਮੇਰੇ, ਜੋ ਸਭ ਮਹਿ ਸੁਆਮੀ ਰਹਿਆ ਸਮਾਈ। ਮੇਰੇ ਮਨ ਆਸਾ ਕਰ ਜਗਦੀਸ ਗੁਸਾਈ, ਜੋ ਬਿਨ ਹਰ ਆਸ ਅਵਰ ਕਾਹੂ ਕੀ ਕੀਜੈ, ਸਾ ਨਿਹਫਲ ਆਸ ਸਭ ਬਿਰਥੀ ਜਾਈ। ਰਹਾਉ। ਜੋ ਦੀਸੈ ਮਾਇਆ ਮੋਹ ਕੁਟੰਬ ਸਭ ਮਤ ਤਿਸ ਕੀਆ, ਤਿਸ ਕੀ ਆਸ ਲਗ ਜਨਮ ਗਵਾਈ। ਇਨ ਕੈ ਕਿਛ ਹਾਥ ਨਹੀਂ ਕਹਾ ਕਰਹਿ ਇਹ ਬਪੁੜੇ, ਇਨ ਕਾ ਵਾਹਿਆ ਕਛ ਨ ਵਸਾਈ। ਮੇਰੇ ਮਨ ਆਸ ਕਰ ਹਰ ਪ੍ਰੀਤਮ ਆਪਣੇ ਕੀ, ਜੋ ਤੁਝ ਤਾਰੈ ਤੇਰਾ ਕੁਟੰਬ ਸਭ ਛਡਾਈ। ਜੇ ਕਿਛ ਆਸ ਅਵਰ ਕਰਹਿ ਪਰ ਮਿੱਤਰੀ, ਮਤ ਤੂੰ ਜਾਣਹਿ ਤੇਰੈ ਕਿਤੈ ਕਮ ਆਈ। ਇਹ ਆਸ ਪਰ ਮਿੱਤਰੀ ਭਉ ਦੂਜੈ, ਖਿਨ ਮਹਿ ਝੂਠ ਬਿਨਸ ਸਭ ਜਾਈ। ਮੇਰੇ ਮਨ ਆਸਾ ਕਰ ਹਰ ਪ੍ਰੀਤਮ ਸਾਚੇ ਕੀ, ਜੋ ਤੇਰਾ ਘਾਲਿਆ ਸਭ ਥਾਇ ਪਾਈ। ਆਸਾ ਮਨਸਾ ਸਭ ਤੇਰੀ ਮੇਰੇ ਸੁਆਮੀ, ਜੈਸੀ ਤੂੰ ਆਸ ਕਰਾਵਹਿ ਤੈਸੀ ਕੋ ਆਸ ਕਰਾਈ। ਕਿਛ ਕਿਸੀ ਕੈ ਹਾਥ ਨਾਹੀ ਮੇਰੇ ਸੁਆਮੀ, ਐਸੀ ਮੇਰੇ ਸਤਿਗੁਰ ਬੂਝ ਬੁਝਾਈ। ਜਨ ਨਾਨਕ ਕੀ ਆਸ ਤੂੰ ਜਾਣੈ, ਹਰ ਦਰਸ਼ਨ ਦੇਖ ਹਰ ਦਰਸ਼ਨ ਤ੍ਰਿਪਤਾਈ। ਗੋਂਡ ਮਹੱਲਾ ਚੌਥਾ। ਐਸਾ ਹਰ ਸੇਵੀਐ ਨਿਤ ਧਿਆਈਐ, ਜੋ ਖਿਨ ਮਹਿ ਕਿਲਵਿਖ ਸਭ ਕਰੇ ਬਿਨਾਸਾ। ਜੇ ਹਰ ਤਿਆਗ ਅਵਰ ਕੀ ਆਸ ਕੀਜੈ, ਤਾਂ ਹਰ ਨਿਹਫਲ ਸਭ ਘਾਲ ਗਵਾਸਾ। ਮੇਰੇ ਮਨ ਹਰ ਸੇਵੋ ਸੁਖ ਦਾਤਾ ਸੁਆਮੀ, ਜਿਸ ਸੇਵਿਐ ਸਭ ਭੁਖ ਲਹਾਸਾ। ਮੇਰੇ ਮਨ ਹਰ ਉਪਰ ਕੀਜੈ ਭਰਵਾਸਾ, ਜਹ ਜਾਈਐ ਤਹ ਨਾਲ ਮੇਰਾ ਸੁਆਮੀ, ਹਰਿ ਆਪਣੀ ਪੈਜ ਰਖੈ ਜਨ ਦਾਸਾ। ਰਹਾਉ।
ਜੇ ਆਪਣੀ ਬਿਰਥਾ ਕਹੋ ਅਵਰਾ ਪਹਿ, ਤਾਂ ਆਗੈ ਆਪਣੀ ਬਿਰਥਾ ਬਹੁ ਬਹੁਤ ਕਢਾਸਾ। ਆਪਣੀ ਬਿਰਥਾ ਕਹੋ ਹਰਿ ਆਪਣੇ ਸੁਆਮੀ ਪਹਿ, ਜੋ ਤੁਮਰੇ ਦੂਖ ਤਤਕਾਲ ਕਟਾਸਾ। ਸੋ ਐਸਾ ਪ੍ਰਭ ਛੋਡ ਆਪਣੀ ਬਿਰਥਾ ਅਵਰਾ ਪਹਿ ਕਹੀਐ, ਅਵਰਾ ਪਹਿ ਕਹਿ ਮਨ ਲਾਜ ਮਰਾਸਾ। ਜੋ ਸੰਸਾਰੈ ਕੇ ਕੁਟੰਬ ਮਿੱਤਰ ਭਾਈ ਦੀਸੈ, ਮਨ ਮੇਰੇ ਤੇ ਸਭ ਆਪਣੇ ਸੁਆਇ ਮਿਲਾਸਾ। ਜਿਤ ਦਿਨ ਉਨ ਕਾ ਸੁਆਉ ਹੋਇ ਨ ਆਵੈ, ਤਿਤ ਦਿਨ ਨੇੜੈ ਕੋ ਨ ਢੁਕਾਸਾ। ਮੇਰੇ ਮਨ ਆਪਣਾ ਹਰ ਸੇਵ ਦਿਨ ਰਾਤੀ, ਜੋ ਤੁਧ ਉਪਕਰੈ ਦੂਖ ਸੁਖਾਸਾ। ਤਿਸ ਕਾ ਪਰਵਾਸਾ ਕਿਉ ਕੀਜੈ ਮਨ ਮੇਰੇ, ਜੋ ਅੰਤੀ ਅਉਸਰ ਰਖ ਨ ਸਕਾਸਾ। ਹਰ ਜਪ ਮੰਤ ਗੁਰ ਉਪਦੇਸ ਲੈ ਜਪਹੁ, ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਿਤਾਸਾ। ਜਨ ਨਾਨਕ ਅਨਦਿਨ ਨਾਮ ਜਪੋ ਹਰ ਸੰਤੋ, ਇਹ ਛੂਟਣ ਕਾ ਸਾਚਾ ਪਰਵਾਸਾ। ਗੋਂਡ ਮਹੱਲਾ ਚੌਥਾ। ਹਰ ਸਿਮਰਤ ਸਦਾ ਹੋਏ ਆਨੰਦ, ਸੁਖ ਅੰਤਰ ਸਾਂਤ ਸੀਤਲ ਮਨ ਆਪਣਾ। ਜੈਸੇ ਸਖਤ ਸੂਰ ਬਹੁ ਜਲਤਾ, ਗੁਰ ਸਸ ਦੇਖੇ ਲਹਿ ਜਾਏ ਸਭ ਤਪਨਾ। ਮੇਰੇ ਮਨ ਅਨਦਿਨ ਧਿਆਏ ਨਾਮ ਹਰ ਜਪਨਾ। ਜਹਾਂ ਕਹਾਂ ਤੁਝ ਰਾਖੈ ਸਭ ਠਾਈ, ਸੋ ਐਸਾ ਪ੍ਰਭ ਸੇਵ ਸਦਾ ਤੂੰ ਆਪਣਾ। ਰਹਾਉ। ਜਾ ਮਹਿ ਸਭ ਨਿਧਾਨ, ਸੋ ਹਰ ਜਪ ਮਨ ਮੇਰੇ, ਗੁਰਮੁਖ ਖੋਜ ਲਹੋ ਹਰ ਰਤਨਾ। ਜਿਨ ਹਰ ਧਿਆਇਆ ਤਿਨ ਹਰ ਪਾਇਆ ਮੇਰਾ ਸੁਆਮੀ, ਤਿਨ ਕੇ ਚਰਨ ਮਲਹੁ ਹਰ ਦਸਨਾ। ਸ਼ਬਦ ਪਛਾਣ RAM ਰਸ ਪਾਵੋ, ਉਹ ਊਤਮ ਸੰਤ ਭਇਓ ਬੜ ਬੜਨਾ। ਤਿਸ ਜਨ ਕੀ ਵਡਿਆਈ ਹਰਿ ਆਪ ਵਧਾਈ, ਉਹ ਘਟੈ ਨਾ ਕਿਸੈ ਕੀ ਘਟਾਈ ਇਕ ਤਿਲ ਤਿਲ ਤਿਲਨਾ। ਜਿਸ ਤੇ ਸੁਖ ਪਾਵਹਿ ਮਨ ਮੇਰੇ, ਸੋ ਸਦਾ ਧਿਆਏ ਨਿਤ ਕਰ ਜੁਰਨਾ। ਜਨ ਨਾਨਕ ਕਉ ਹਰ ਦਾਨ ਇਕ ਦੀਜੈ, ਨਿਤ ਬਸੈ ਹਿਰਦੈ ਹਰੀ ਮੋਹਿ ਚਰਨਾ। ਗੋਂਡ ਮਹੱਲਾ ਚੌਥਾ। ਜਿਤਨੇ ਸਾਹ ਪਾਤਸਾਹ ਉਮਰਾਵ ਸਿਕਦਾਰ ਚੌਧਰੀ, ਸਭ ਮਿਥਿਆ ਝੂਠ ਭਾਉ ਦੂਜਾ ਜਾਣ। ਹਰ ਅਬਿਨਾਸੀ ਸਦਾ ਥਿਰ ਨਿਹਚਲ, ਤਿਸ ਮੇਰੇ ਮਨ ਭਜ ਪਰਵਾਣ। ਮੇਰੇ ਮਨ ਨਾਮ ਹਰੀ ਭਜ ਸਦਾ ਦੀਬਾਣ। ਜੋ ਹਰ ਮਹਿਲ ਪਾਵੈ ਗੁਰ ਬਚਨੀ, ਤਿਸ ਜੇਵਡ ਅਵਰ ਨਾਹੀ ਕਿਸੈ ਦਾ ਤਾਣ।
ਰਹਾਉ। ਜਿਤਨੇ ਧਨਵੰਤ ਕੁਲਵੰਤ ਮਿਲਖਵੰਤ ਦੀਸੈ ਮਨ ਮੇਰੇ, ਸਭ ਬਿਨਸ ਜਾਹੇ ਜਿਉ ਰੰਗ ਕੁਸੁੰਭ ਕਚਾਣ। ਹਰ ਸਤ ਨਿਰੰਜਣ ਸਦਾ ਸੇਵ ਮਨ ਮੇਰੇ, ਜਿਤ ਹਰ ਦਰਗਹਿ ਪਾਵਹਿ ਤੂੰ ਮਾਣ। ਬ੍ਰਾਹਮਣ ਖੱਤਰੀ ਸੂਦ ਵੈਸ ਚਾਰ ਵਰਨ ਚਾਰ ਆਸਰਮ ਹਹੇ, ਜੋ ਹਰ ਧਿਆਵੈ ਸੋ ਪ੍ਰਧਾਨ। ਜਿਉ ਚੰਦਨ ਨਿਕਟ ਵਸੈ ਹਿਰਡ ਬਪੜਾ, ਤਿਉ ਸਤ ਸੰਗਤ ਮਿਲ ਪਤਿਤ ਪਰਵਾਣ। ਉਹ ਸਭ ਤੇ ਊਚਾ ਸਭ ਤੇ ਸੂਚਾ, ਜਾ ਕੈ ਹਿਰਦੈ ਵਸਿਆ ਭਗਵਾਨ। ਜਨ ਨਾਨਕ ਤਿਸ ਕੇ ਚਰਨ ਪਖਾਲੈ, ਜੋ ਹਰ ਜਨ ਨੀਚ ਜਾਤ ਸੇਵ ਕਾਣ। ਗੋਡ ਮਹੱਲਾ ਚੌਥਾ। ਹਰ ਅੰਤਰਜਾਮੀ ਸਭ ਤੈ ਵਰਤੈ, ਜੇਹਾ ਹਰ ਕਰਾਏ ਤੇਹਾ ਕੋ ਕਰਈਐ। ਸੋ ਐਸਾ ਹਰ ਸੇਵ ਸਦਾ ਮਨ ਮੇਰੇ, ਜੋ ਤੁਧਨੋ ਸਭ ਦੂਰ ਰੱਖ ਲਈਐ। ਮੇਰੇ ਮਨ ਹਰ ਜਪ ਹਰ ਨਿਤ ਪੜਈਐ, ਹਰ ਬਿਨ ਕੋ ਮਾਰ ਜਿਵਾਲ ਨ ਸਾਕੈ, ਤਾਂ ਮੇਰੇ ਮਨ ਕਾਇਤ ਕੜਈਐ। ਰਹਾਉ। ਹਰ ਪਰਪੰਚ ਕੀਆ ਸਭ ਕਰਤੈ, ਵਿੱਚ ਆਪੇ ਆਪਣੀ ਜੋਤ ਧਰਈਐ। ਹਰ ਏਕੋ ਬੋਲੈ ਹਰ ਏਕ ਬੁਲਾਏ, ਗੁਰ ਪੂਰੈ ਹਰ ਦੇਖ ਦਿਖਈਐ। ਹਰ ਅੰਤਰ ਨਾਲੇ ਬਾਹਰ ਨਾਲੇ, ਕਹੋ ਤਿਸ ਪਾਸੋ ਮਨ ਕਿਆ ਚੋਰਈਐ। ਨਿਹਕਪਟ ਸੇਵਾ ਕੀਜੈ ਹਰ ਕੇਰੀ, ਤਾਂ ਮੇਰੇ ਮਨ ਸਰਬ ਸੁਖ ਪਈਐ। ਜਿਸ ਤੈ ਵਸ ਸਭ ਕਿਛ ਸੋ ਸਭ ਦੂ ਵੱਡਾ, ਸੋ ਮੇਰੇ ਮਨ ਸਦਾ ਧਿਆਈਐ। ਜਨ ਨਾਨਕ ਸੋ ਹਰ ਨਾਲ ਹੈ ਤੇਰੈ, ਹਰ ਸਦਾ ਧਿਆਏ ਤੂੰ ਤੁਧ ਲਏ ਛਡਈਐ। ਗੋਂਡ ਮਹੱਲਾ ਚੌਥਾ। ਹਰ ਦਰਸ਼ਨ ਕਉ ਮੇਰਾ ਮਨ ਬਹੁ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲਗੋ ਹਰ ਧੀਰ, ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਰਹਾਉ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੈ, ਸੋ ਭਾਈ ਸੋ ਮੇਰਾ ਬੀਰ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੇ ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਹਰ ਆਸ ਪੁਜਾਵਹੁ, ਹਰ ਦਰਸ਼ਨ ਸਾਂਤ ਸਰੀਰ। ਛੱਕਾ ਇੱਕ ਰਾਗ ਗੋਂਡ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਕਰਤਾ ਸਭ ਭੁਗਤਾ। ਰਹਾਉ। ਸੁਨਤੋ ਕਰਤਾ ਪੇਖਤ ਕਰਤਾ, ਅਦ੍ਰਿਸ਼ਟੋ ਕਰਤਾ ਦ੍ਰਿਸ਼ਟੋ ਕਰਤਾ, ਓਪਤ ਕਰਤਾ ਪਰਲੋ ਕਰਤਾ, ਵਿਆਪਤ ਕਰਤਾ ਅਲਿਪਤੋ ਕਰਤਾ, ਭਗਤੋ ਕਰਤਾ ਬੂਝਤ ਕਰਤਾ।
ਆਵਤ ਕਰਤਾ ਜਾਤ ਭੀ ਕਰਤਾ, ਨਿਰਗੁਣ ਕਰਤਾ ਸਰਗੁਣ ਕਰਤਾ, ਗੁਰ ਪ੍ਰਸਾਦ ਨਾਨਕ ਸਮ ਦ੍ਰਿਸ਼ਟਾ। ਗੋਂਡ ਮਹੱਲਾ ਪੰਜਵਾਂ। ਫਾਕਿਓ ਮੀਨ ਕਪਕ ਕੀ ਨਿਆਈ, ਤੂੰ ਉਰਝ ਰਹਿਓ ਕੁਸਮ ਭਾਇ ਲੇ। ਪਗ ਧਾਰਹਿ ਸਾਸ ਲੇਖੈ ਲੈ ਤੋ, ਸਾਸ ਲੇਖੇ ਲੈ ਤੋ ਉਧਰੈ ਹਰ ਗੁਣ ਗਾਇ ਲੇ। ਮਨ ਸਮਝ ਛੋਡ ਅਵਾਇ ਲੇ। ਆਪਣੇ ਰਹਿਨ ਕੋ ਠੌਰ ਨ ਪਾਵੈ ਕਾਇ, ਪਰ ਕੈ ਜਾਇ ਲੇ। ਰਹਾਉ। ਜਿਉ ਮੈਗਲ ਇੰਦਰੀ ਰਸ ਪ੍ਰੇਰਿਓ, ਤੂੰ ਲਾਗ ਪਰਿਓ ਕੁਟੰਬ ਆਇ ਲੇ। ਜਿਉ ਪੰਖੀ ਇਕੱਤਰ ਹੋਏ ਫਿਰ ਵਿਛਰੈ, ਥਿਰ ਸੰਗਤ ਹਰ ਹਰ ਧਿਆਇ ਲੇ। ਜੈਸੇ ਮੀਨ ਰਸਨ ਸਾਦ ਬਿਨਸਿਓ, ਉਹ ਮੂਠੋ ਮੂੜ ਲੁਭਾਇ ਲੇ। ਤੂੰ ਹੋਆ ਆਪ ਪੰਚ ਵਾਸ ਵੈਰੀ ਕੈ ਛੂਟਹਿ ਪਰ ਸਰਣਾਇ ਲੇ। ਹੋਹੁ ਕਿਰਪਾਲ ਦੀਨ ਦੁਖ ਭੰਜਨ, ਸਮ ਤੁਮਰੇ ਜੀ ਜੰਤਾਇ ਲੇ। ਪਾਵੋ ਦਾਨ ਸਦਾ ਦਰਸ ਪੇਖਾ, ਮਿਲ ਨਾਨਕ ਦਾਸ ਦਸਾਇ ਲੇ। ਰਾਗ ਗੋਂਡ ਮਹੱਲਾ ਪੰਜਵਾਂ ਚੌਪਦੇ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜੀ ਪ੍ਰਾਨ ਕੀਏ ਜਿਨ ਸਾਜ, ਮਾਟੀ ਮਹਿ ਜੋਤ ਰਖੀ ਨਿਵਾਜ। ਬਰਤਨ ਕੋ ਸਭ ਕਿਛ ਭੋਜਨ ਭੋਗਾਏ, ਸੋ ਪ੍ਰਭ ਤਜ ਮੂੜੇ ਕਤ ਜਾਏ। ਪਾਰਬ੍ਰਹਮ ਕੀ ਲਾਗੋ ਸੇਵ, ਗੁਰ ਤੇ ਸੁਝੈ ਨਿਰੰਜਨ ਦੇਵ। ਰਹਾਉ। ਜਿਨ ਕੀਏ ਰੰਗ ਅਨਿਕ ਪ੍ਰਕਾਰ, ਉਪਤ ਪਰਲਉ ਨਿਮਖ ਬਝਾਰ। ਜਾ ਕੀ ਗਤ ਮਤ ਕਹੀ ਨ ਜਾਏ, ਸੋ ਪ੍ਰਭ ਮੇਰੇ ਮਨ ਸਦਾ ਧਿਆਏ। ਆਏ ਨ ਜਾਵੈ ਨਿਹਚਲ ਤਨੀ, ਬੇਅੰਤ ਗੁਣਾ ਤਾ ਕੇ ਕੇਤਕ ਗਨੀ। ਲਾਲ ਨਾਮ ਜਾ ਕੈ ਭਰੇ ਭੰਡਾਰ, ਸਗਲ ਘਟਾ ਦੇਵੈ ਆਧਾਰ। ਸਤਿ ਪੁਰਖ ਜਾ ਕੋ ਹੈ ਨਾਉ, ਮਿਟੈ ਕੋਟ ਅਘ ਨਿਮਖ ਜਸ ਗਾਉ। ਬਾਲ ਸਖਾਈ ਭਗਤਨ ਕੋ ਮੀਤ, ਪ੍ਰਾਨ ਆਧਾਰ ਨਾਨਕ ਹਿਤ ਚੀਤ। ਗੋਂਡ ਮਹੱਲਾ ਪੰਜਵਾਂ। ਨਾਮ ਸੰਗ ਕੀਨੋ ਬਿਵਹਾਰ, ਨਾਮੋ ਹੀ ਇਸ ਮਨ ਕਾ ਆਧਾਰ। ਨਾਮੋ ਹੀ ਚਿਤ ਕੀਨੀ ਓਟ, ਨਾਮ ਜਪਤ ਮਿਟਹਿ ਪਾਪ ਕੋਟ। ਰਾਸ ਦੀ ਹਰ ਏਕੋ ਨਾਮ, ਮਨ ਕਾ ਇਸ਼ਟ ਗੁਰ ਸੰਗ ਧਿਆਨ। ਰਹਾਉ। ਨਾਮ ਹਮਾਰੇ ਜੀ ਕੀ ਰਾਸ, ਨਾਮੋ ਸੰਗੀ ਜਾਤ ਕਤ ਜਾਤ। ਨਾਮੋ ਹੀ ਮਨ ਲਾਗਾ ਮੀਠਾ, ਜਲ ਥਲ ਸਭ ਮਹਿ ਨਾਮੋ ਡੀਠਾ।
ਨਾਮੇ ਦਰਗਹਿ ਮੁਖ ਉਜਲੇ, ਨਾਮੇ ਸਗਲੇ ਕੁਲ ਉਧਰੇ। ਨਾਮ ਹਮਾਰੇ ਕਾਰਜ ਸੀਧ, ਨਾਮ ਸੰਗ ਇਹੋ ਮਨ ਮਨੁਆ ਗੀਧ। ਨਾਮੇ ਹੀ ਹਮ ਨਿਰਭਉ ਭਏ, ਨਾਮੇ ਆਵਨ ਜਾਵਨ ਰਹੇ। ਗੁਰ ਪੂਰੈ ਮੇਲੇ ਗੁਣ ਤਾਸ, ਕਹੁ ਨਾਨਕ ਸੁਖ ਸਹਿਜ ਨਿਵਾਸ। ਗੋਂਡ ਮਹੱਲਾ ਪੰਜਵਾਂ। ਨਿਮਾਣੇ ਕੋ ਜੋ ਦੇਤੋ ਮਾਨ, ਸਗਲ ਭੂਖੇ ਕੋ ਕਰਤਾ ਦਾਨ। ਗਰਬ ਘੋਰ ਮਹਿ ਰਾਖਣਹਾਰ, ਤਿਸ ਠਾਕੁਰ ਕੋ ਸਦਾ ਨਮਸਕਾਰ। ਐਸੋ ਪ੍ਰਭ ਮਨ ਮਾਹਿ ਧਿਆਏ, ਘਟ ਅਵਘਟ ਜਤ ਕਤਹਿ ਸਹਾਇ। ਰਹਾਉ। ਰੰਕ ਰਾਉ ਜਾ ਕੈ ਏਕ ਸਮਾਨ, ਕੀਟ ਹਸਤ ਸਗਲ ਪੁਰਾਨ। ਬੀਓ ਪੂਛ ਨ ਮਸਲਤ ਧਰੈ, ਜੋ ਕਿਛ ਕਰੈ ਸੋ ਆਪਹਿ ਕਰੈ। ਜਾ ਕਾ ਅੰਤ ਨ ਜਾਣਸ ਕੋਏ, ਆਪੇ ਆਪ ਨਿਰੰਜਨ ਸੋਏ। ਆਪ ਆਕਾਰ ਆਪ ਨਿਰੰਕਾਰ, ਘਟ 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 ਸਭ ਘਟ ਆਧਾਰ। ਨਾਮ ਰੰਗ ਭਗਤ ਭਏ ਲਾਲ, ਜਸ ਕਰਤੇ ਸੰਤ ਸਦਾ ਨਿਹਾਲ। ਨਾਮ ਰੰਗ ਜਨ ਰਹੇ ਅਘਾਏ, ਨਾਨਕ ਤਿਨ ਜਨ ਲਾਗੈ ਪਾਏ। ਗੋਂਡ ਮਹੱਲਾ ਪੰਜਵਾਂ। ਜਾ ਕੈ ਸੰਗ ਇਹੋ ਮਨ ਨਿਰਮਲ, ਜਾ ਕੈ ਸੰਗ ਹਰ ਹਰ ਸਿਮਰਨ। ਜਾ ਕੈ ਸੰਗ ਕਿਲਬਿਖ ਹੋਹਿ ਨਾਸ, ਜਾ ਕੈ ਸੰਗ ਹਿਰਦੈ ਪਰਗਾਸ। ਸੇ ਸੰਤ ਸੰਤਨ ਹਰ ਕੇ ਮੇਰੇ ਮੀਤ, ਕੇਵਲ ਨਾਮ ਗਾਈਐ ਜਾ ਕੈ ਨੀਤ। ਰਹਾਉ। ਜਾ ਕੈ ਮੰਤਰ ਹਰ ਹਰ ਮਨ ਵਸੈ, ਜਾ ਕੈ ਉਪਦੇਸ ਭਰਮ ਭਉ ਨਸੈ। ਜਾ ਕੈ ਕੀਰਤ ਨਿਰਮਲ ਸਾਰ, ਜਾ ਕੀ ਰੇਨ ਬਾਂਛੈ ਸੰਸਾਰ। ਕੋਟ ਪਤਿਤ ਜਾ ਕੈ ਸੰਗ ਉਧਾਰ, ਏਕ ਨਿਰੰਕਾਰ ਜਾ ਕੈ ਨਾਮ ਆਧਾਰ। ਸਰਬ ਜੀਆਂ ਕਾ ਜਾਣੈ ਭੇਉ, ਕਿਰਪਾ ਨਿਧਾਨ ਨਿਰੰਜਨ ਦੇਉ। ਪਾਰਬ੍ਰਹਮ ਜਬ ਭਏ ਕਿਰਪਾਲ, ਤਬ ਭੇਟੇ ਗੁਰ ਸਾਧ ਦਇਆਲ। ਦਿਨ ਰੈਣ ਨਾਨਕ ਨਾਮ ਧਿਆਏ, ਸੁਖ ਸਹਿਜ ਆਨੰਦ ਹਰਿ ਨਾਇ। ਗੋਂਡ ਮਹੱਲਾ ਪੰਜਵਾਂ। ਗੁਰ ਕੀ ਮੂਰਤ ਮਨ ਮਹਿ ਧਿਆਨ, ਗੁਰ ਕੈ ਸ਼ਬਦ ਮੰਤਰ ਮਨ ਮਾਨ। ਗੁਰ ਕੇ ਚਰਨ ਹਿਰਦੈ ਲੈ ਧਾਰੋ, ਗੁਰ ਪਾਰਬ੍ਰਹਮ ਸਦਾ ਨਮਸਕਾਰੋ। ਮਤ ਕੋ ਭਰਮ ਭੁੱਲੈ ਸੰਸਾਰ, ਗੁਰ ਬਿਨ ਕੋਈ ਨ ਉਤਰਸ ਪਾਰ। ਰਹਾਉ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਜਨਮ ਮਰਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਗੁਰ ਪ੍ਰਸਾਦ ਉਰਧ ਕਮਲ ਬਿਗਾਸ, ਅੰਧਕਾਰ ਮਹਿ ਭਇਆ ਪ੍ਰਗਾਸ। ਜਿਨ ਕੀਆ ਸੋ ਗੁਰ ਤੇ ਜਾਣਿਆ, ਗੁਰ ਕਿਰਪਾ ਤੇ ਮੁਗਧ ਮਨ ਮਾਨਿਆ।
ਗੁਰ ਕਰਤਾ ਗੁਰ ਕਰਣੈ ਜੋਗ, ਗੁਰ ਪਰਮੇਸ਼ਰ ਹੈ ਭਿ ਯੋਗ। ਕਹੋ ਨਾਨਕ ਪ੍ਰਭ ਹੈ ਜਨਾਈ, ਬਿਨ ਗੁਰ ਮੁਕਤ ਨ ਪਾਈਐ ਭਾਈ। ਗੋਂਡ ਮਹੱਲਾ ਪੰਜਵਾਂ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀਏ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨ ਮੇਟੈ ਦਾਤ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਣ। ਰਹਾਉ। ਗੁਰ ਚਰਣੀ ਜਾ ਕਾ ਮਨ ਲਾਗੈ, ਦੂਖ ਦਰਦ ਭਰਮ ਤਾ ਕਾ ਭਾਗੈ। ਗੁਰ ਕੀ ਸੇਵਾ ਪਾਏ ਮਾਨ, ਗੁਰ ਉਪਰ ਸਦਾ ਕੁਰਬਾਨ। ਗੁਰ ਕਾ ਦਰਸ਼ਨ ਦੇਖ ਨਿਹਾਲ, ਗੁਰ ਕੇ ਸੇਵਕ ਕੀ ਪੂਰਨ ਘਾਲ। ਗੁਰ ਕੇ ਸੇਵਕ ਕੋ ਦੁਖ ਨ ਵਿਆਪੈ, ਗੁਰ ਕਾ ਸੇਵਕ ਦੈ ਦਿਸ ਜਾਪੈ। ਗੁਰ ਕੀ ਮਹਿਮਾ ਕਥਨ ਨ ਜਾਏ, ਪਾਰਬ੍ਰਹਮ ਗੁਰ ਰਹਿਆ ਸਮਾਏ। ਕਹੋ ਨਾਨਕ ਜਾ ਕੇ ਪੂਰੇ ਭਾਗ, ਗੁਰ ਚਰਣੀ ਤਾ ਕਾ ਮਨ ਲਾਗ। ਗੋਂਡ ਮਹੱਲਾ ਪੰਜਵਾਂ। ਗੁਰ ਮੇਰੀ ਪੂਜਾ ਗੁਰ ਗੋਬਿੰਦ, ਗੁਰ ਮੇਰਾ ਪਾਰਬ੍ਰਹਮ ਗੁਰ ਭਗਵੰਤ। ਗੁਰ ਮੇਰਾ ਦੇਵ ਅਲਖ ਅਭੇਉ, ਸਰਬ ਪੂਜ ਚਰਨ ਗੁਰ ਸੇਵ। ਗੁਰ ਬਿਨ ਅਵਰ ਨਾਹੀ ਮੈਂ ਥਾਉ, ਅਨਦਿਨ ਜਪੋ ਗੁਰੂ ਗੁਰ ਨਾਉ। ਰਹਾਉ। ਗੁਰ ਮੇਰਾ ਗਿਆਨ ਗੁਰ ਹਿਰਦੈ ਧਿਆਨ, ਗੁਰ ਗੋਪਾਲ ਪੁਰਖ ਭਗਵਾਨ। ਗੁਰ ਕੀ ਸਰਣ ਰਹਉ ਕਰ ਜੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਬੋਇਥ ਤਾਰੇ ਭਵ ਪਾਰ, ਗੁਰ ਸੇਵਾ ਜਮ ਤੇ ਛੁਟਕਾਰ। ਅੰਧਕਾਰ ਮਹਿ ਗੁਰ ਮੰਤਰ ਉਜਾਰਾ, ਗੁਰ ਕੈ ਸੰਗ ਸਗਲ ਨਿਸਤਾਰਾ। ਗੁਰ ਪੂਰਾ ਪਾਈਐ ਵਡਭਾਗੀ, ਗੁਰ ਕੀ ਸੇਵਾ ਦੂਖ ਨ ਲਾਗੀ। ਗੁਰ ਕਾ ਸ਼ਬਦ ਨ ਮੇਟੈ ਕੋਇ, ਗੁਰ ਨਾਨਕ ਨਾਨਕ ਹਰ ਸੋਇ। ਗੁਰ ਪੂਰਾ ਪਾਈਐ ਵਡਭਾਗੀ, ਗੁਰ ਕੀ ਸੇਵਾ ਦੂਖ ਨ ਲਾਗੀ। ਗੁਰ ਕਾ ਸ਼ਬਦ ਨ ਮੇਟੈ ਕੋਇ, ਗੁਰ ਨਾਨਕ ਨਾਨਕ ਹਰ ਸੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।